ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਪਿਓਰ ਕੈਮਰਿਕ ਕਾਟਨ ਦੇ ਡਿਜੀਟਲ ਪ੍ਰਿੰਟ ਦੇ ਨਾਲ ਆਲ ਓਵਰ 5 ਮੀਟਰ ਦਾ ਸੂਟ ਲੈ ਕੇ ਆਏ ਹਾਂ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਰੰਗ ਇਹਦੇ ਵਿੱਚ ਜਿਹੜੇ ਲਗਭਗ 30 ਨੇ। 5 ਮੀਟਰ ਦਾ ਲਗਭਗ ਜਿਹੜਾ ਤੁਹਾਨੂੰ ਲਗਭਗ 4 ਮੀਟਰ ਦਾ ਵੱਡੇ ਪਰ ਦਾ ਸੂਟ ਮਿਲੇਗਾ, ਜਿਹੜਾ ਕਿ 5 ਮੀਟਰ ਦੇ ਸੂਟ ਨਾਲੋਂ ਥੋੜ੍ਹਾ ਵੱਡੇ ਪਰ ਦੇ ਨਾਲ ਹੀ ਹੁੰਦਾ ਏ। ਤੇ ਆਲ ਓਵਰ ਪ੍ਰਿੰਟਡ ਸੂਟ ਹੈ, ਕੈਮਰਿਕ ਕਾਟਨ ਫੈਬਰਿਕ ਹੈ, ਡਿਜੀਟਲ ਪ੍ਰਿੰਟ ਹੋਇਆ ਸਾਰੇ ਸੂਟ ਤੇ ਇਹਦੇ ਤੇ। ਇਹਦਾ ਰੇਟ ਜਿਹੜਾ ਬਹੁਤ ਹੀ ਜ਼ਿਆਦਾ ਘੱਟ ਹੈ, ਸਿਰਫ ਤੇ ਸਿਰਫ 550 ਰੁਪਇਆਂ ਦੇ ਵਿੱਚ ਤੁਸੀਂ ਇਹ ਵਾਲੇ ਜਿਹੜੇ ਸੂਟ ਫਿਲਹਾਲ ਤੁਹਾਡੀ ਸਕਰੀਨ ਤੇ ਚੱਲ ਰਹੇ ਨੇ ਆਪਣੇ ਘਰ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜਸ ਜਿਹੜੀ ਇਹਨਾਂ ਦੀ ਬਿਲਕੁਲ ਫ੍ਰੀ ਹੈ। 550 ਰੁਪਏ ਦਾ ਰੇਟ ਹੈ, ਕੋਈ ਹੋਰ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸਿਰਫ ਤੇ ਸਿਰਫ 550 ਦੇ ਵਿੱਚ ਜਿਹੜੇ ਇਹ ਸੂਟ ਨੇ ਤੁਹਾਡੇ ਘਰ ਤੱਕ ਪਹੁੰਚਣਗੇ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਹੁਤ ਹੀ ਪਿਆਰੀ ਸਮਰ ਕਲੈਕਸ਼ਨ ਆਈ ਹੈ ਅਲਰਵੀਹਾ ਬ੍ਰਾਂਡ ਵੱਲੋਂ, ਜਿਹੜਾ ਦੀ ਸ਼ਰਟ ਦਾ ਫੈਬਰਿਕ ਆਏਗਾ ਪਿਓਰ ਕੈਮਰਿਕ ਕਾਟਨ ਦਾ 2.5 ਮੀਟਰ ਦੀ ਲੈਂਥ ਦੇ ਨਾਲ ਤੇ ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਦੇ ਨਾਲ ਕੈਮਰਿਕ ਕਾਟਨ ਦਾ ਬਾਟਮ ਮਿਲੇਗਾ। ਸੈਲਫ ਡਿਜੀਟਲ ਪ੍ਰਿੰਟ ਬਾਟਮ ਤੇ ਅਤੇ ਡਿਜੀਟਲ ਪ੍ਰਿੰਟ ਜਿਹੜਾ ਸ਼ਰਟ ਤੇ ਆ। ਡਿਜੀਟਲ ਪ੍ਰਿੰਟ ਦੇ ਨਾਲ ਕੈਮਰਿਕ ਕਾਟਨ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ 2.5 ਮੀਟਰ ਦਾ। ਇਹ ਜਿਹੜੇ ਸੂਟ ਨੇ, ਇਹ ਜੇਕਰ ਤੁਸੀਂ ਇੱਕ ਸੂਟ ਬਾਈ ਕਰਦੇ ਹੋ ਤਾਂ 680 ਵਿੱਚ ਤੇ ਜੇਕਰ ਤੁਸੀਂ ਦੋ ਸੂਟ ਬਾਈ ਕਰਦੇ ਹੋ ਤਾਂ 1220 ਰੁਪਿਆਂ ਦੇ ਵਿੱਚ ਮਿਲਣਗੇ। ਸ਼ਿਪਿੰਗ ਚਾਰਜਸ ਜਿਹੜੀ ਇਹਨਾਂ ਸੂਟਾਂ ਤੇ ਬਿਲਕੁਲ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਰੇਟ ਇੱਥੇ ਦੱਸ ਰਹੀ ਹਾਂ ਉਹੀ ਇਹਨਾਂ ਦਾ ਫਾਈਨਲ ਰੇਟ ਹੈ, ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਕਸਟਰਾ ਚਾਰਜਸ ਅੱਜ ਦੀ ਵੀਡੀਓ ਵਾਲੀਆਂ ਕਲੈਕਸ਼ਨਾਂ ਤੇ ਨਹੀਂ ਲੱਗੇਗਾ। ਸੂਟ ਸਾਰੇ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਮੈਂ ਕੋਸ਼ਿਸ਼ ਕਰਾਂਗੀ ਕਿ ਸਭ ਦੀ ਜਿਹੜੀ ਡਿਟੇਲ, ਡਿਸਕ੍ਰਿਪਸ਼ਨ, ਪ੍ਰਾਈਸ ਵਗੈਰਾ ਇੱਥੇ ਦੱਸ ਦਿਆਂ। ਅਗਰ ਕਿਸੇ ਦਾ ਰਹਿ ਜਾਏ ਤਾਂ ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦੇਣਾ, ਅਗਰ ਕਿਸੇ ਸੂਟ ਦੀ ਤੁਹਾਨੂੰ ਡਿਟੇਲ ਵਗੈਰਾ ਨਹੀਂ ਪਤਾ ਚੱਲ ਪਾ ਰਹੀ ਜਾਂ ਮੇਰੇ ਕੋਲੋਂ ਸਕਿੱਪ ਹੋ ਗਈ ਹੈ। ਬਾਕੀ ਕੋਸ਼ਿਸ਼ ਕਰਾਂਗੀ ਕਿ ਸਭ ਦੀ ਡਿਟੇਲ ਜਿਹੜੀ ਇੱਥੇ ਤੁਹਾਨੂੰ ਦੱਸ ਦਿਆਂ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ। ਇਹ ਜਿਹੜਾ ਸੂਟ ਹੈ ਕ੍ਰਸ਼ ਟਿਸ਼ੂ ਦੇ ਵਿੱਚ ਆਇਆ, embroidered shirt, embroidered dupatta, bottom plain ਆਏਗਾ ਸ਼ੈਂਟੂਨ ਦਾ, ਸ਼ਿਫੋਨ ਦਾ ਦੁਪੱਟਾ ਆਏਗਾ। ਰੇਟ ਇਹਦਾ 2700 ਰੁਪਏ ਆ। ਰੰਗ ਜਿਹੜੇ ਇਹਦੇ ਵਿੱਚ ਹੈਗੇ ਨੇ ਦੋ ਨੇ, ਦੋਨੋਂ ਹੀ ਕਲਰ ਜਿਹੜੇ ਅਵੇਲੇਬਲ ਨੇ। ਖੀਨ ਖਾਬ ਜਿਹੜਾ ਕਿ ਆਇਆ ਫੈਬਰਿਕ ਸ਼ਰਟ 2.5 ਮੀਟਰ ਦੀ ਖੀਨ ਖਾਬ ਦੀ, ਬਾਟਮ ਜਿਹੜਾ ਆਏਗਾ ਤੁਹਾਨੂੰ ਉਹ ਮਿਲੇਗਾ ਪਿਓਰ ਸਿਲਕ ਦਾ, 950 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ 5 ਨੇ। ਬਾਕੀ ਸੂਟ ਜਿਹੜੇ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ। ਕੁਝ ਕਲੈਕਸ਼ਨਾਂ ਜਿਹੜੇ ਆ ਜਿਵੇਂ ਰੰਗ ਥੋੜ੍ਹੇ ਸੀ ਇਹ ਰਹਿ ਗਏ ਸੀ ਤੇ ਇਹਨਾਂ ਨੂੰ ਮੈਂ ਇੱਥੇ ਐਡ ਕਰ ਦਿੱਤਾ। ਪ੍ਰਾਈਜ਼ ਇਹਨਾਂ ਦਾ ਉਹੀ ਹੈ ਜੋ ਪਹਿਲਾਂ ਦੱਸਿਆ ਗਿਆ, ਜਿਹੜੇ ਬਸ ਥੋੜ੍ਹੇ ਜਿਹੇ ਰੰਗ ਇੱਧਰ ਉੱਧਰ ਹੋ ਗਏ ਸੀ ਉਹ ਇੱਥੇ ਐਡ ਹੋਏ ਨੇ। ਸੂਟ ਸਾਰੇ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਪ੍ਰਾਈਸ ਡਿਟੇਲ ਵਗੈਰਾ ਮੈਂ ਤੁਹਾਨੂੰ ਦੱਸ ਦਿੱਤੀ ਹੈ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਨੰਬਰ 6239245750 ਦਿੱਤਾ ਹੋਇਆ। ਸੂਟ ਅੱਜ ਦੀ ਵੀਡੀਓ ਵਾਲੇ ਬਹੁਤ ਹੀ ਸੋਹਣੇ ਨੇ, ਪਿਆਰੇ ਨੇ, ਰੰਗ ਬੜੇ ਪਿਆਰੇ ਇਹਨਾਂ ਸੂਟਾਂ ਦੇ ਨੇ ਤੇ ਜਿਹੜੇ ਸੂਟ ਨੇ ਸਾਰੇ ਹੀ ਅਵੇਲੇਬਲ ਨੇ, ਕਿਸੇ ਵੀ ਸੂਟ ਦਾ ਸਟਾਕ ਆਊਟ ਨਹੀਂ ਹੋਇਆ। 1430 ਰੁਪਿਆਂ ਦੇ ਵਿੱਚ ਬਹੁਤ ਹੀ ਪਿਆਰਾ ਸੂਟ ਆਇਆ ਹੈ, ਸੂਟ ਸ਼ਰਟ ਤੇ ਵਰਕ ਹੈ। ਬਾਕੀ ਅਗਰ ਤੁਸੀਂ ਇਹਨਾਂ ਸੂਟਾਂ ਬਾਰੇ ਕੋਈ ਕੁਐਰੀ।
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.